ਜਿਨ੍ਹਾਂ ਵੀਰ ਭੈਣ ਭਾਈਆਂ ਦੇ ਕੋਲੈਸਟਰੋਲ ਦੀ ਪ੍ਰੋਬਲਮ ਹੈ, ਯੂਰਿਕ ਐਸਿਡ ਦੀ ਪ੍ਰੋਬਲਮ ਹੈ, ਜਾਂ ਦਵਾਈਆਂ ਖਾ ਖਾ ਕੇ ਹਾਈ ਬਲੱਡ ਪ੍ਰੈਸ਼ਰ ਹੋ ਗਿਆ, ਕਿਡਨੀਆਂ ਦੀ ਪ੍ਰੋਬਲਮ ਆ ਗਈ ਹੈ, ਸੋ ਉਹਨਾਂ ਵਾਸਤੇ ਜਿਹੜਾ ਦੇਸੀ ਫਾਰਮੂਲਾ ਇਹ ਬਹੁਤ ਵਧੀਆ। ਸੋ ਅੱਜ ਅਸੀਂ ਇਹ ਦੇਸੀ ਫਾਰਮੂਲਾ ਬਣਾ ਰਹੇ ਹਾਂ। ਸੋ ਤੁਸੀਂ ਵੀ ਇਹ ਘਰੇ ਬੈਠੇ ਬਣਾ ਕੇ ਇਹਨੂੰ ਯੂਜ਼ ਕਰ ਸਕਦੇ ਹੋ। ਸੋ ਹੱਥ 'ਤੇ ਜਿਹੜੀ ਸਰ੍ਹੋਂ ਦੀ ਜਮਾਨ ਵਾਲੀ ਗੱਲ ਹੈ। ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਦੇਸੀ ਬਹੁਤ ਵਧੀਆ ਹੁੰਦੀਆਂ। ਸੋ ਤੁਸੀਂ ਵੀ ਅਜਮਾਓ, ਕਿਉਂਕਿ ਅਸੀਂ ਕੋਈ ਵੀ ਫਾਰਮੂਲਾ ਲੁਕੋ ਕੇ ਨਹੀਂ ਬਣਾਉਂਦੇ। ਸੋ ਤੁਹਾਨੂੰ ਦੱਸਦੇ ਹਾਂ, ਤੁਸੀਂ ਘਰ ਬੈਠੇ ਹੀ ਬਣਾ ਸਕਦੇ। ਸੋ ਪਹਿਲੇ ਅਸੀਂ ਜਿਹੜਾ ਹੈਗਾ ਇਹ ਅਰਜਨ ਦੀ ਛਾਲ, ਇਹ ਅਰਜਨ ਦੀ ਛਾਲ ਜਿਹੜੀ ਹੈ ਇਹ ਤੁਸੀਂ ਲੈ ਲੈਣੀ ਹੈ। ਅਰਜਨ ਦੀ ਛਾਲ ਜਿਹੜੀ ਹੈ ਦੁੱਗਣੀ ਮਿਕਦਾਰ ਦੇ ਵਿੱਚ ਲੈਣੀ ਹੈ। ਸੋ ਅਰਜਨ ਦੀ ਛਾਲ ਪਾਣੀ ਹੈ, ਉਹ ਤੋਂ ਬਾਅਦ ਤੁਸੀਂ ਅਜਵਾਇਣ ਪਾਣੀ ਹੈ। ਸੋ ਅਜਵਾਇਣ ਜਿਹੜੀ ਹੈ ਇਹ ਤੁਸੀਂ ਇਹਦੇ ਵਿੱਚ ਆਹ ਦੇਖੋ ਹੁਣ ਅਜਵਾਇਣ ਪੈ ਰਹੀ ਹੈ। ਸੋ ਇੱਦਾਂ ਹੀ ਅਜਵਾਇਣ ਜਿਹੜੀ ਹੈ ਇਹ ਪਾ ਦੇਣੀ ਹੈ। ਸੋ ਅਜਵਾਇਣ ਪਾ ਕੇ ਅਤੇ ਫਿਰ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਇਹ ਨੁਸਖੇ ਜਿਹੜੇ ਬਣਦੇ ਆ, ਇਹਦਾ ਆਪਾਂ ਕਾੜ੍ਹਾ ਬਣਾਉਣਾ। ਇਸ ਤੋਂ ਬਾਅਦ ਆਪਾਂ ਦਾਲਚੀਨੀ ਪਾਉਣੀ ਹੈ। ਸੋ ਦਾਲਚੀਨੀ ਜਿਹੜੀ ਹੈ ਉਹ ਪਹਿਲੇ ਆਪਾਂ ਪਾਇਆ ਅਰਜਨ ਦੀ ਛਾਲ, ਫਿਰ ਪਾਈ ਅਜਵਾਇਣ। ਆਹ ਦੇਖੋ ਹੁਣ ਦਾਲਚੀਨੀ ਜਿਹੜੀ ਹੈ ਇਹ ਵਿੱਚ ਪੈ ਗਈ। ਸੋ ਦਾਲਚੀਨੀ ਦਾ ਫਾਰਮੂਲਾ ਦਾ, ਕਿਉਂਕਿ ਦਾਲਚੀਨੀ ਜਿਹੜੀ ਹੈ ਤੁਹਾਨੂੰ ਪਤਾ ਕਿ ਕੋਲੈਸਟਰੋਲ ਦੇ ਲੈਵਲ ਨੂੰ ਠੀਕ ਕਰਦੀ ਹੈ, ਯੂਰਿਕ ਐਸਿਡ ਨੂੰ ਠੀਕ ਕਰਦੀ ਹੈ। ਫਿਰ ਪੈਣਾ ਹੈਗਾ ਜੀ ਮੇਥੀ ਦਾ ਬੀਜ। ਸੋ ਮੇਥੀ ਦਾ ਬੀਜ ਜਿਹੜਾ ਹੈਗਾ ਉਹ ਵੀ ਆਪਾਂ ਪਾਉਣਾ। ਸੋ ਆਹ ਦੇਖੋ ਮੇਥੀ ਜਿਹੜੀ ਹੈ ਇਹਦੇ ਬੀਜ ਜਿਹੜੇ ਪਿਓਰ ਨੈਚੁਰਲ ਔਰਗੈਨਿਕ ਜਿਹੜੇ ਬੀਜ ਹੈ ਇਹ ਇਹਦੇ ਪੈ ਗਏ। ਫਿਰ ਇਹਦੇ ਤੋਂ ਬਾਅਦ ਪਾਣੀ ਜੀ ਆਪਾਂ ਕਲਵੰਜੀ। ਕਲੌਂਜੀ ਜਿਹੜੀ ਹੈ ਜਿਹਨੂੰ ਆਪਾਂ ਗੰਢਿਆਂ ਦਾ ਬੀਜ ਕਹਿੰਦੇ ਹਾਂ, ਓਨੀਅਨ ਸੀਡ। ਸੋ ਇਹ ਕਲਵੰਜੀ ਜਿਹੜੀ ਹੈ ਇਹ ਵੀ ਆਪਾਂ ਪਾਣੀ ਹੈ। ਸੋ ਇਹ ਦੇਖੋ ਕਲਵੰਜੀ ਵੀ ਪੈ ਗਈ। ਸੋ ਹੁਣ ਇਹਦੇ ਵਿੱਚ ਸਾਡੀਆਂ ਜਿਹੜੀਆਂ ਚਾਰ ਚੀਜ਼ਾਂ ਹੈਗੀਆਂ ਉਹ ਪੈ ਗਈਆਂ, ਅਰਜਨ ਦੀ ਛਾਲ, ਦਾਲਚੀਨੀ ਅਤੇ ਜਵੈਣ ਅਤੇ ਕਲੌਂਜੀ, ਇਹ ਪੈ ਗਈ। ਅਤੇ ਪੰਜਵਾਂ ਆਪਾਂ ਨਾਲ ਪਾਣੀ ਹੈ ਹਲਦੀ। ਸੋ ਹਲਦੀ ਜਿਹੜੀ ਹੈ ਇਹ ਤੁਹਾਨੂੰ ਪਤਾ ਹੀ ਹੈ ਕਿ ਐਂਟੀਬਾਇਓਟਿਕ ਦਾ ਕੰਮ ਕਰਦੀ ਹੈ, ਜਾਂ ਸੋਜ ਨੂੰ ਘਟਾਉਂਦੀ ਹੈ, ਜਾਂ ਅੰਦਰ ਜਿਹੜੀ ਇਨਫੈਕਸ਼ਨ ਹੈ ਉਹਨੂੰ ਠੀਕ ਕਰਦੀ ਹੈ। ਸੋ ਦੇਖੋ ਕਿ ਹਲਦੀ ਵੀ ਜਿਹੜੀ ਇਹਦੇ ਵਿੱਚ ਆਪਾਂ ਪਾਤੀ ਹੈ। ਨੰਬਰ 7 ਦੇ ਉੱਤੇ ਪੈਣੀ ਹੈ ਮਿੱਠੀ ਸੌਂਫ। ਜਿਹੜੀ ਮਿੱਠੀ ਸੌਂਫ ਹੈ ਉਹ ਬਹੁਤ ਵਧੀਆ ਹੁੰਦੀ ਹੈ, ਕਿਉਂਕਿ ਡਾਈਜੈਸਟ ਸਿਸਟਮ ਨੂੰ ਠੀਕ ਕਰਦੀ ਹੈ ਅਤੇ ਸਾਰੀਆਂ ਚੀਜ਼ਾਂ ਨੂੰ ਠੀਕ ਕਰਦੀ ਹੈ। ਸੋ ਇਹ ਦੇਖੋ ਆਪਾਂ ਮਿੱਠੀ ਸੌਂਫ ਜਿਹੜੀ ਹੈ ਇਹਦੇ ਵਿੱਚ ਪਾਤੀ ਹੈ। ਸੌਂਫ ਵੀ ਵਧੀਆ ਕੁਆਲਿਟੀ ਦੀ ਲੈਣੀ ਹੈ, ਕੋਈ ਘਟੀਆ ਕੁਆਲਿਟੀ ਦੀ ਆਪਾਂ ਸੌਂਫ ਨਹੀਂ ਲੈਣੀ। ਫਿਰ ਵਿੱਚ ਪੈਣਾ ਜੀ ਬਹੇੜਾ, ਜਿਹਨੂੰ ਆਪਾਂ ਹਰੜ ਬਹੇੜਾ ਕਹਿੰਦੇ ਹਾਂ। ਸੋ ਇਹ ਬਹੇੜਾ ਪੈਣਾ ਹੈਗਾ। ਸੋ ਇਹਦੇ ਵਿੱਚ ਦੇਖੋ ਕਿ ਬਹੇੜਾ ਬਿਲਕੁਲ ਸਾਫ ਸੁਥਰਾ ਬਹੇੜਾ ਜਿਹੜਾ ਉਹ ਇਹਦੇ ਵਿੱਚ ਆਪਾਂ ਪਾਤਾ। ਉਹ ਤੋਂ ਬਾਅਦ ਪੈਣੀਆਂ ਜੀ ਹਰੜਾਂ। ਹਰੜਾਂ ਜਿਹੜੀਆਂ ਇਹਦੇ ਵਿੱਚ ਪੈਣੀਆਂ। ਸੋ ਆਹ ਦੇਖੋ ਹਰੜਾਂ ਜਿਹੜੀਆਂ ਇਹ ਹਰੜ ਦਾ ਛਿਲਕਾ ਜਿਹੜਾ ਬਿਲਕੁਲ ਸਾਫ਼ ਕੀਤਾ ਹੋਇਆ, ਸਾਫ਼ ਸੁਥਰਾ ਇਹਦੇ ਵਿੱਚ ਆਪਾਂ ਪਾਤਾ। ਇਹ ਤੋਂ ਬਾਅਦ ਪੈਣਾ ਜੀ ਆਮਲਾ।
ਸੋ ਇਹ ਚੀਜ਼ਾਂ ਜਿਹੜੀਆਂ, ਫਿਰ ਪੈ ਗਿਆ ਜੀ ਆਮਲਾ। ਸਿਰਫ ਤੇ ਸਿਰਫ, ਬਾਕੀ ਸਾਰੀਆਂ ਚੀਜ਼ਾਂ ਤੁਸੀਂ ਅੱਧੀ ਮਕਦਾਰ 'ਚ ਪਾਣੀਆਂ, ਅਰਜਨ ਦੀ ਛਾਲ ਜਿਹੜੀ ਹੈ ਉਹ ਡਬਲ ਮਕਦਾਰ ਦੇ ਵਿੱਚ ਪਾਣੀ। ਅਰਜਨ ਦੀ ਛਾਲ ਹੈਗੀ ਹੈ ਜੀ, ਜਵੈਣ ਹੈਗੀ ਹੈ, ਸੌਂਫ ਹੈਗੀ ਹੈ, ਦਾਲਚੀਨੀ ਹੈਗੀ ਹੈ, ਕਲਵੰਜੀ ਹੈਗੀ ਹੈ, ਹਰੜ ਬਹੇੜਾ ਤੇ ਆਮਲਾ। ਇਹ ਸਾਰਿਆਂ ਚੀਜ਼ਾਂ ਦਾ ਆਪਾਂ ਦਰੜ ਫਰੜ ਕਰਕੇ ਰੱਖ ਲੈਣਾ ਤੇ ਇੱਕ ਚਮਚ ਸਵੇਰ ਨੂੰ 1 ਕਿਲੋ ਪਾਣੀ ਦੇ ਵਿੱਚ ਪਾ ਦੇਣਾ, ਉਬਲਣ ਦੇਣਾ। ਜਦੋਂ ਉਬਲ ਉਬਲ ਕੇ ਅੱਧਾ ਕੱਪ ਰਹਿ ਜਾਵੇ, ਕਾਲਾ ਨਮਕ ਤੇ ਨਿੰਬੂ, ਨਿੰਬੂ ਨੂੰ ਨਿਚੋੜਨਾ ਨਹੀਂ, ਨਿੰਬੂ ਨੂੰ ਵਿੱਚ ਬਰੀਕ ਬਰੀਕ ਕੱਟ ਕੇ ਵਿੱਚ ਪਾ ਦੇਣਾ ਤੇ ਉਹ ਤੁਸੀਂ ਫਿਰ ਜਿਹੜਾ ਕਾੜ੍ਹਾ ਹੈਗਾ ਉਹ ਸਵੇਰੇ ਖਾਲੀ ਪੇਟ ਪੀਣਾ। ਜਿਨ੍ਹਾਂ ਦਾ ਕੋਲੈਸਟਰੋਲ ਨਹੀਂ ਕੰਟਰੋਲ 'ਚ ਆਉਂਦਾ, ਜਿਨ੍ਹਾਂ ਦਾ ਬਲੱਡ ਪ੍ਰੈਸ਼ਰ ਕੰਟਰੋਲ 'ਚ ਨਹੀਂ ਆਉਂਦਾ, ਜਿਨ੍ਹਾਂ ਦਾ ਯੂਰਿਕ ਐਸਿਡ ਕੰਟਰੋਲ 'ਚ ਨਹੀਂ ਆਉਂਦਾ, ਸੋ ਇਹ ਫਾਰਮੂਲਾ ਜਿਹੜਾ ਜੇ ਪੀਣਾ ਸ਼ੁਰੂ ਕਰ ਦਿਓ ਤੇ ਉਸ ਤੋਂ ਬਾਅਦ ਫਿਰ ਸਾਨੂੰ 40 ਦਿਨ ਕਰਕੇ ਤੇ ਫਿਰ ਸਾਨੂੰ ਦੱਸੋ ਕਿ ਤੁਸੀਂ ਠੀਕ ਹੋ ਗਏ। ਸਾਨੂੰ ਵੀ ਦੱਸੋ ਤੇ ਹੋਰਨਾਂ ਨੂੰ ਵੀ ਦੱਸੋ। ਸੋ ਇਹ ਜਿਹੜੀ ਵੀਡੀਓ ਹੈਗੀ ਹੈ, ਇਹ ਤੁਸੀਂ ਅੱਗੇ ਤੋਂ ਅੱਗੇ ਵੀ ਸ਼ੇਅਰ ਕਰੋ ਤਾਂ ਕਿ ਕੋਈ ਜਿਹੜੇ ਆਪਾਂ ਇੱਧਰ ਉੱਧਰ ਦੀਆਂ ਅੰਗਰੇਜ਼ੀ ਦਵਾਈਆਂ ਖਾ ਕੇ ਆਪਣਾ ਲਿਵਰ ਜਾਂ ਪੇਟ ਖਰਾਬ ਕਰਦੇ ਆ, ਉਹ ਨਾ ਕਰੀਏ। ਸੋ ਇਹ ਸਾਰੀਆਂ ਚੀਜ਼ਾਂ ਪਾ ਕੇ ਤੁਸੀਂ ਫਾਰਮੂਲਾ ਬਣਾਓ। ਬਾਕੀ ਜੇ ਕੋਈ ਤੁਹਾਨੂੰ ਕੋਈ ਹੋਰ ਪ੍ਰੋਬਲਮ ਹੈਗੀ ਹੈ ਤੇ ਤੁਸੀਂ ਸਾਡੇ ਕਿਸੇ ਵੀ ਕਲੀਨਿਕ ਦੇ ਉੱਤੇ ਜਾ ਕੇ ਗੱਲਬਾਤ ਕਰ ਸਕਦੇ ਆ। ਸੋ ਦੇਖਣ ਲਈ ਵੈਦ ਰੂਬਲ ਜਿਹੜਾ ਚੈਨਲ ਹੈ ਉਹ ਸਰਚ ਕਰੋ। ਵੈਦ ਰੂਬਲ ਦੇ ਉੱਤੇ ਟੋਰਾਂਟੋ, ਵੈਨਕੂਵਰ, ਕੈਲਗਰੀ, ਐਡਮਿੰਟਨ, ਵਿਨੀਪੈਗ, ਦਿੱਲੀ, ਚੰਡੀਗੜ੍ਹ, ਲੁਧਿਆਣਾ, ਅੰਮ੍ਰਿਤਸਰ, ਸ਼੍ਰੀ ਹਰਗੋਬਿੰਦਪੁਰ, ਟਾਂਡਾ, ਹੁਸ਼ਿਆਰਪੁਰ ਤੇ ਗਗਰੇਟ, ਸਾਰਿਆਂ ਦੀਆਂ ਲੋਕੇਸ਼ਨਾਂ ਜਿਹੜੀਆਂ ਸਾਡੀਆਂ ਉਹ ਇੱਥੇ ਆ ਜਾਂਦੀਆਂ। ਸੋ ਜੇ ਕਿਸੇ ਨੂੰ ਦਿੱਕਤ ਹੈ, ਇਹਦੇ ਨਾਲ ਰਿਲੇਟਡ ਪ੍ਰੋਬਲਮ ਹੈ ਕੋਲੈਸਟਰੋਲ ਦੇ ਨਾਲ ਜਾਂ ਹਾਰਟ ਦੇ ਨਾਲ, ਤੇ ਇਹ ਫਾਰਮੂਲਾ ਜਿਹੜਾ ਤੁਹਾਨੂੰ ਅੱਜ ਦੱਸਿਆ, ਇਹ ਤੁਸੀਂ ਬਣਾ ਕੇ ਘਰੇ ਪੀਣਾ ਸ਼ੁਰੂ ਕਰ ਦਿਓ। 40 ਦਿਨ ਪੀਓ, ਤੁਹਾਨੂੰ ਇਹਦੇ ਵਾਸਤੇ ਕੋਈ ਵੀ ਦਵਾਈ ਹੋਰ ਨਹੀਂ ਖਾਣੀ ਪਏਗੀ, ਤੁਹਾਨੂੰ ਹੋਰ ਕੋਈ ਮੈਡੀਸਨ ਨਹੀਂ ਲੈਣੀ ਪਏਗੀ। ਸਤਿ ਸ਼੍ਰੀ ਅਕਾਲ।